ਮੈਂ ਬਿਮਾਰ ਬਹੁਤ ਜ਼ਿਆਦਾ ਸੀਗੀ ਤੇ ਇਹਨਾਂ ਨੇ ਕਰ ਕਰਕੇ ਮੈਂ ਜਿੱਦਾਂ ਮੈਨੂੰ ਡਾਕਟਰਾਂ ਨੇ ਕਿਹਾ ਸੀ ਤੁਸੀਂ ਅੱਜ ਹੈਗੇ ਹੋ ਤੇ ਕੱਲ੍ਹ ਨਹੀਂ ਹੋ, ਪਰ ਇਹਨਾਂ ਦੀ ਬਦੌਲਤ ਅੱਜ ਮੈਂ ਬਿਲਕੁਲ ਠੀਕ ਹਾਂ।
ਮਹਾਰਾਜ ਕਰਨ ਵਾਲੇ ਨੇ ਜੀ।
ਬਹੁਤ ਠੀਕ ਆ ਮੈਂ, ਬਹੁਤ ਜ਼ਿਆਦਾ। ਮੈਂ ਝੂਠ ਨਹੀਂ ਬੋਲਦੀ, ਮੈਂ ਸੱਚ ਵਾਹਿਗੁਰੂ ਸੱਚੀ ਮੰਨ ਕੇ ਕਹਿੰਦੀ ਆ, ਮੈਂ ਸੱਚ ਠੀਕ ਆ ਸੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ। ਪ੍ਰਭੂ ਕਰਨ ਵਾਲਾ ਹੈ।
ਨੇ ਸਾਡੀ ਸਾਰੀ ਫੈਕਟਰੀ ਠੀਕ ਕੀਤੀ।
ਇਸ ਟਾਈਮ ਸਾਡੇ ਫਰੈਂਡ ਬਣੇ ਹੋਏ ਆ।
ਉੱਥੇ ਸਾਨੂੰ ਯਾਨੀ ਜਿੱਥੇ ਅਸੀਂ ਪੈਸੇ ਲਾ ਕੇ ਆਉਂਦਾ ਸੀ ਮੈਂ ਹਮੇਸ਼ਾ, ਅੱਜ ਅਸੀਂ ਉੱਥੋਂ ਪੰਜਾਹ ਹਜ਼ਾਰ ਰੁਪਇਆ ਰੈਂਟ ਆ ਰਿਹਾ ਸਾਨੂੰ, ਅਸੀਂ ਬਹੁਤ ਸੁਖੀ ਹਾਂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਘਰ ਲਿਆਂਦਾ ਸੀ, ਇਹਨੇ ਸਾਡਾ ਘਰ ਸਾਰਾ ਸਹੀ ਕੀਤਾ। ਇਸ ਟਾਈਮ ਸਾਡਾ ਘਰ ਬਹੁਤ ਵਧੀਆ, ਉਹਦੀ ਵਜ੍ਹਾ ਨਾਲ ਸਾਡੇ ਬੱਚੇ ਵੀ ਸੈਟਲ ਹੋ ਗਏ, ਮੇਰਾ ਵੀ ਠੀਕ ਹੈ, ਮੇਰੀ ਵਾਈਫ ਵੀ ਠੀਕ ਹੈ। ਅਸੀਂ ਬਹੁਤ ਹੀ ਦਿਲੋਂ ਸ਼ੁਕਰੀਆ ਅਦਾ ਕਰਦੇ ਇਹਨਾਂ ਦਾ।
ਮੇਰੇ ਬੱਚੇ ਵੀ ਇਹਨਾਂ ਨੇ ਬਾਹਰ ਭੇਜੇ ਆ, ਬਹੁਤ ਵਧੀਆ ਜਿੱਦਾਂ ਸਾਨੂੰ ਗਾਈਡ ਕੀਤਾ ਇਹਨਾਂ।
ਕਿਉਂਕਿ ਘਰ ਦੇ ਵਿੱਚ ਜਦੋਂ ਕਿਚਨ ਖਰਾਬ ਹੋਏਗੀ ਨਾ ਤੇ ਬਰਕਤ ਵੀ ਖਰਾਬ ਹੋਏਗੀ, ਤੇ ਘਰ ਦੀ ਜਿਹੜੀ ਲੇਡੀ ਹੈ ਉਹ ਵੀ, ਜਿੱਦਾਂ ਦੀਦੀ ਦੱਸ ਰਹੇ ਹੈ ਕਿ ਬੜੇ ਸਾਲਾਂ ਤੋਂ ਜਿੱਦਾਂ ਬਿਮਾਰ ਸੀਗੇ, ਜਦੋਂ ਹੀ ਤੁਸੀਂ ਉਹ ਠੀਕ ਕਰੋਗੇ, ਕੱਲੇ ਪੈਸੇ ਵੱਲੋਂ ਨਹੀਂ, ਤੁਸੀਂ ਸੁੱਖ ਚੈਨ ਵੱਲੋਂ ਵੀ ਔਰ ਬਰਕਤ ਵੱਲੋਂ ਵੀ ਠੀਕ ਹੋ ਜਾਣਗੇ।
ਹਾਂਜੀ ਹਾਂਜੀ।
ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਦੋਸਤ, ਤੁਹਾਡਾ Astrologer, vastu consultant Ravish Abrol. ਦੋਸਤੋ, ਮੈਂ ਇੱਕ ਸਾਈਟ ਤੇ ਆਇਆ ਵਾਂ। ਇਹ ਨਕੋਦਰ ਦੇ ਕੋਲ ਇੱਕ ਪਿੰਡ ਹੈ, ਕੀ ਨਾਮ ਹੈ ਪਿੰਡ ਦਾ?
ਚਾਲੀਆਂ
ਚਾਨੀਆਂ। ਤੇ ਮੈਨੂੰ ਲੱਗਦਾ ਮੈਂ ਪੰਜ ਸੱਤ ਸਾਲ ਬਾਅਦ ਆਇਆ ਜੀ।
ਸੱਤ ਸਤਾਰਾਂ ਚ ਆਏ ਸੀ।
ਦੋ ਹਜ਼ਾਰ ਸਤਾਰਾਂ 'ਚ ਅਸੀਂ ਵਾਸਤੂ ਕਰਕੇ ਗਏ ਸੀਗੇ।
ਹਾਂਜੀ।
ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਵਾਂ ਕਿ ਜਿਹੜੀ ਬੁਕਿਸ਼ ਨੌਲੇਜ ਹੁੰਦੀ ਹੈ, ਜਾਂ ਸਾਡੇ ਭਰਾ ਜਿਹੜੇ ਅਸੀਂ ਕਿਸੇ ਜਗ੍ਹਾ ਤੇ ਵਿਜ਼ਿਟ ਕਰਨ ਜਾਂਦੇ ਹਾਂ, ਮੈਨੂੰ ਪੁੱਛਦੇ ਨੇ ਕਿ ਇਹ ਜ਼ੋਨ, ਉਹ ਜ਼ੋਨ, ਇੰਨੇ ਜ਼ੋਨਾਂ 'ਚ ਕੱਟ ਕੇ ਤੁਸੀਂ ਗਾਈਡ ਕਰੋ। ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਸਾਨੂੰ ਪ੍ਰੈਕਟੀਕਲ ਪੱਚੀ ਸਾਲ ਤੋਂ ਜ਼ਿਆਦਾ ਹੋ ਗਏ ਨੇ ਪ੍ਰੈਕਟੀਕਲੀ ਗਾਈਡ ਕਰਦੇ ਔਰ ਰਿਜ਼ਲਟ ਲੈਂਦੇ। ਤੇ ਅੱਜ ਇਹਨਾਂ ਦੇ ਰਿਲੇਟਿਵ ਤੇ ਆਪਾਂ ਵਾਸਤੂ ਵਿਜ਼ਿਟ ਕਰਨ ਆਏ ਸੀਗੇ ਤੇ ਸਾਡਾ ਪਿਆਰ ਬਹੁਤ ਪੈ ਗਿਆ ਆਫਟਰ ਰਿਜ਼ਲਟ। ਤੇ ਮੈਂ ਚਾਹੁੰਦਾ ਸੀ ਕਿ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣੋ ਕਿ ਦੋ ਹਜ਼ਾਰ ਸਤਾਰਾਂ ਚ ਪਹਿਲੀ ਵਾਰੀ ਅਸੀਂ ਇਹਨਾਂ ਦੇ ਵਾਸਤੂ ਵਿਜ਼ਿਟ ਕੀਤਾ ਸੀ। ਪਹਿਲੇ ਬੇਕਰੀ ਸੀ ਜਿੱਥੇ ਆਪਾਂ ਵਿਜ਼ਿਟ ਕੀਤਾ ਸੀਗਾ।
ਹਾਂਜੀ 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 ਹਾਂ।
ਉੱਥੇ ਕਿਰਾਇਆ ਕਰੂਇਆ ਕੁਛ ਨਹੀਂ ਸੀ ਆਉਂਦਾ, ਹੁਣ ਉੱਥੇ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਆ ਗਿਆ।
ਹਾਂ, ਤੇ ਠੀਕ ਹੈ, ਚਲੋ ਮੈਂ ਐਕਸਪੀਰੀਅੰਸ ਦੀਦੀ ਦੱਸਣਾ ਚਾਹੁੰਦੇ ਨੇ ਆਪਣਾ ਕਿ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਅੰਜਨਾ ਰਾਣੀ, ਮੈਂ ਪਿੰਡ ਚਾਨੀਆਂ ਤੋਂ ਬੋਲਦੀ ਹਾਂ। ਸਾਡੇ ਇਹਨਾਂ ਨੇ ਆ ਕੇ ਕੀਤਾ ਤੇ ਅਸੀਂ ਮੈਂ ਜਿੱਦਾਂ ਬਿਮਾਰ ਸੀਗੀ ਤੇ ਸਾਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਉਹਨਾਂ ਕੋਲ ਜਾਓ। ਅਸੀਂ ਗਏ, ਸਾਡੀ ਫੈਕਟਰੀ ਗਲਤ ਬਣੀ ਹੋਈ ਸੀ, ਇਹਨਾਂ ਨੇ ਠੀਕ ਕਰਾਈ। ਉਸ ਤੋਂ ਬਾਅਦ ਮੈਨੂੰ ਆਰਾਮ ਆ ਗਿਆ, ਮੈਂ ਠੀਕ ਹੋ ਗਈ। ਫਿਰ ਇਹਨਾਂ ਨੇ ਸਾਡਾ ਘਰ ਦੇਖਿਆ ਕਿ ਘਰ 'ਚ ਵੀ ਬੜਾ ਵਧੀਆ ਕੀਤਾ ਇਹਨਾਂ ਨੇ, ਸਾਨੂੰ ਦੱਸਿਆ। ਸਾਡੇ ਉਸ ਤੋਂ ਬਾਅਦ ਉੱਥੋਂ ਜਿੱਥੋਂ ਅਸੀਂ ਪੈਸੇ ਲਾ ਕੇ ਆਉਂਦੇ ਸੀ, ਉੱਥੋਂ ਹੁਣ ਸਾਨੂੰ ਪੈਸੇ ਵੀ ਆਉਂਦੇ ਪਏ ਆ ਤੇ ਅਸੀਂ ਜਿੱਦਾਂ ਠੀਕ ਆ ਤੇ ਸਾਡੇ ਘਰ 'ਚ ਬਹੁਤ ਜਿੱਦਾਂ ਬਰਕਤ ਵੀ ਹੈ, ਪੈਸਾ ਵੀ ਹੈ। ਤੇ ਅਸੀਂ ਮੇਰੇ ਬੱਚੇ ਵੀ ਇਹਨਾਂ ਨੇ ਬਾਹਰ ਭੇਜੇ ਆ, ਬਹੁਤ ਵਧੀਆ ਜਿੱਦਾਂ ਸਾਨੂੰ ਗਾਈਡ ਕੀਤਾ ਇਹਨਾਂ ਨੇ, ਬਹੁਤ ਵਧੀਆ ਨੇ। ਤੇ ਜਿੱਦਾਂ ਮਕਾਨ ਵੀ ਸਾਡਾ ਜਿੱਦਾਂ ਇਹਨਾਂ ਨੇ ਠੀਕ ਕਰਾਇਆ ਤੇ ਅਸੀਂ ਇਸ ਟਾਈਮ ਬਹੁਤ ਵਧੀਆ ਵਾਂ।
ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੁੰਦੀ ਹੈ ਕਿ ਜਦੋਂ ਸ਼ਹਿਰਾਂ ਦੇ ਨਾਲ ਨਾਲ
ਮੈਂ ਬਿਮਾਰ ਬਹੁਤ ਜ਼ਿਆਦਾ ਸੀਗੀ ਤੇ ਇਹਨਾਂ ਨੇ ਕਰ ਕਰਕੇ ਮੈਂ ਜਿੱਦਾਂ ਮੈਨੂੰ ਡਾਕਟਰਾਂ ਨੇ ਕਿਹਾ ਸੀ ਤੁਸੀਂ ਅੱਜ ਹੈਗੇ ਹੋ ਤੇ ਕੱਲ੍ਹ ਨਹੀਂ ਹੋ, ਪਰ ਇਹਨਾਂ ਦੀ ਬਦੌਲਤ ਅੱਜ ਮੈਂ ਬਿਲਕੁਲ ਠੀਕ ਹਾਂ।
ਮਹਾਰਾਜ ਕਰਨ ਵਾਲੇ ਨੇ ਜੀ।
ਬਹੁਤ ਠੀਕ ਆ ਮੈਂ, ਬਹੁਤ ਜ਼ਿਆਦਾ। ਮੈਂ ਝੂਠ ਨਹੀਂ ਬੋਲਦੀ, ਮੈਂ ਸੱਚ ਵਾਹਿਗੁਰੂ ਸੱਚੀ ਮੰਨ ਕੇ ਕਹਿੰਦੀ ਆ, ਮੈਂ ਸੱਚ ਠੀਕ ਆ ਸੀ।
ਜੀ।
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ, ਪ੍ਰਭੂ ਕਰਨ ਵਾਲਾ ਹੈ।
ਹਾਂਜੀ।
ਬਿਲਕੁਲ। ਜਦੋਂ ਮੈਨੂੰ ਭਾਜੀ ਮਿਲੇ ਸੀਗੇ ਤੇ ਇੱਕ ਇਹਨਾਂ ਦੀ ਕਮਰਸ਼ੀਅਲ ਜਗ੍ਹਾ ਸੀ, ਜਿਹੜੀ ਇਹ ਕਹਿ ਸਕਦੇ ਆ, ਜਿਹੜੀ ਇਹ ਗੱਲ ਕਹਿਣਾ ਚਾਹੁੰਦੇ ਨੇ ਕਿ ਉਹ ਪੈਸੇ ਖਾਂਦੀ ਸੀ, ਉਲਟਾ ਬੋਝ ਪਾਇਆ ਹੋਇਆ ਸੀਗਾ ਤੇ ਉਹ ਇੰਨਾ ਜ਼ਿਆਦਾ ਕਰਜ਼ੇ ਔਰ ਸਟ੍ਰੈਸ ਚ ਆ ਗਏ ਸੀਗੇ।
ਹਾਂਜੀ ਹਾਂਜੀ।
ਅੱਜ ਇਹ ਕਹਿੰਦੇ ਪਏ ਨੇ ਕਿ ਅੱਜ ਉਹ ਸੁੱਕੀ ਜਗ੍ਹਾ ਸਾਨੂੰ ਪੰਜਾਹ ਹਜ਼ਾਰ ਰੁਪਏ ਕਿਰਾਇਆ ਦਿੰਦੀ ਹੈ।
ਹਾਂਜੀ ਹਾਂਜੀ, ਮੈਨੂੰ ਦਿੰਦੀ ਪਈ ਹੈ। ਨਹੀਂ ਸਹੀ, ਮੈਨੂੰ ਦਿੰਦੀ ਪਈ ਹੈ ਇਸ ਟਾਈਮ।
ਹਾਂਜੀ, ਹਾਂ।
ਹਾਂ।
ਤੇ ਮੇਰੇ ਪ- ਇਹ ਜਿਹੜੇ ਤਾਇਆ ਜੀ ਨੇ, ਮੇਰੇ ਜੇਠ ਜੀ, ਉਹਨਾਂ ਦਾ ਦੋ ਵਾਰੀ ਐਕਸੀਡੈਂਟ ਹੋਇਆ ਉਸ ਜਗ੍ਹਾ ਕਰਕੇ।
ਹੂੰ।
ਜਿਹੜਾ ਪਿਛਲਾ ਬੰਦਾ ਬੈਠਾ ਉਹ ਠੀਕ ਸੀ, ਇਹਨਾਂ ਦੀ ਲੱਤ ਟੁੱਟ ਗਈ, ਦੰਦ ਟੁੱਟ ਗਏ, ਮਤਲਬ ਬਹੁਤ ਬਿਮਾਰ ਸੀ। ਇਸ ਟਾਈਮ ਉਹ ਵੀ ਵਧੀਆ ਐਨ ਚੱਲਦੇ ਤੁਰਦੇ ਫਿਰਦੇ ਪਏ ਆ, ਵਧੀਆ ਨੇ ਅਸੀਂ।
ਕਿਉਂਕਿ ਜਦੋਂ ਤੁਹਾਡੀ ਜਗ੍ਹਾ 'ਚ ਵਾਸਤੂ ਦੋਸ਼ ਹੁੰਦਾ ਹੈ, ਉਹ ਤੁਹਾਨੂੰ ਪੈਸੇ ਵੱਲੋਂ ਵੀ ਖਰਾਬ ਕਰਦੀ ਹੈ, ਤੁਹਾਨੂੰ ਸਿਹਤ ਵੱਲੋਂ ਵੀ ਖਰਾਬ ਕਰਦੀ ਹੈ। ਤੇ ਜਦੋਂ ਪੈਸੇ ਦੀ ਕਮੀ ਆ ਗਈ ਜਾਂ ਸਿਹਤ ਖਰਾਬ ਹੋ ਗਈ, ਘਰ ਸੁੱਖ ਚੈਨ ਤੇ ਉੱਦਾਂ ਹੀ ਖਤਮ ਹੋ ਜਾਂਦਾ।
ਹਾਂਜੀ ਹਾਂਜੀ।
ਪਹਿਲਾ ਰਿਜ਼ਲਟ ਅਸੀਂ ਦਿੱਤਾ ਸੀਗਾ ਇਹਨਾਂ ਦੀ ਉਹ ਬੇਕਰੀ ਦਾ, ਕਮਰਸ਼ੀਅਲ ਜਗ੍ਹਾ ਦਾ,
ਹਾਂਜੀ, ਬੇਕਰੀ ਦਾ, ਹਾਂਜੀ ਹਾਂਜੀ।
ਹਾਂਜੀ।
ਉਹਦਾ ਰਿਜ਼ਲਟ ਲੈ ਕੇ ਫਿਰ ਭਾਜੀ ਦਾ ਹੌਸਲਾ ਹੋਰ ਵਧਿਆ, ਕਿਉਂਕਿ ਪਿੰਡਾਂ 'ਚ ਸਮਝ ਜਿਹੜੀ ਹੈ ਉਹ ਹਾਂ ਨਹੀਂ ਹੈਗੀ, ਬਟ ਹੁਣ ਆ ਰਹੀ ਹੈ।
ਨਹੀਂ ਹੈਗੀ ਲੋਕਾਂ ਨੂੰ, ਨਹੀਂ ਹੈਗੀ।
ਹੁਣ ਅਸੀਂ ਪਿੱਛੇ ਮਾਨਸਾ ਗਏ ਆ, ਬਠਿੰਡਾ ਗਏ ਆ, ਤੇ ਮੈਂ ਵੀ ਤੁਹਾਨੂੰ ਕਹੂੰਗਾ ਕਿ ਤੁਸੀਂ ਪ੍ਰੋਪਰ ਵਾਸਤੂ ਦੇ ਹਿਸਾਬ ਨਾਲ ਆਪਣੀਆਂ ਬਿਲਡਿੰਗਸ ਬਣਾਓ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਇਹ ਇਹਨਾਂ ਦਾ ਘਰ ਹੈ। ਇੱਥੇ ਪਹਿਲੇ ਬਿਲਕੁਲ
ਹਾਂਜੀ।
ਗੈਰੇਜ ਸੀ।
ਗੈਰੇਜ ਸੀਗਾ, ਬਿਲਕੁਲ ਯੂਜ਼ਲੈਸ ਸੀਗਾ।
ਹਾਂ।
ਇਹਨੂੰ ਅਸੀਂ ਜਦੋਂ ਚੇਂਜਸ ਕੀਤੇ, ਕਿਉਂਕਿ ਘਰ ਦੇ ਵਿੱਚ ਜਦੋਂ ਕਿਚਨ ਖਰਾਬ ਹੋਏਗੀ ਨਾ, ਤੇ ਬਰਕਤ ਵੀ ਖਰਾਬ ਹੋਏਗੀ, ਤੇ ਘਰ ਦੀ ਜਿਹੜੀ ਲੇਡੀ ਹੈ ਉਹ ਵੀ, ਜਿੱਦਾਂ ਦੀਦੀ ਦੱਸ ਰਹੇ ਹੈ ਕਿ ਬੜੇ ਸਾਲਾਂ ਤੋਂ ਜਿੱਦਾਂ ਬਿਮਾਰ ਸੀਗੇ, ਜਦੋਂ ਹੀ ਤੁਸੀਂ ਉਹ ਠੀਕ ਕਰੋਗੇ, ਕੱਲੇ ਪੈਸੇ ਵੱਲੋਂ ਨਹੀਂ, ਤੁਸੀਂ ਸੁੱਖ ਚੈਨ ਵੱਲੋਂ ਵੀ ਔਰ ਬਰਕਤ ਵੱਲੋਂ ਵੀ ਠੀਕ ਹੋ ਜਾਣਗੇ।
ਹਾਂਜੀ। ਹਾਂਜੀ।
ਔਰ ਜਿੱਦਾਂ ਹੁਣ ਬੱਚੇ ਦੱਸ ਰਹੇ ਨੇ ਕਿ ਜਦੋਂ ਇੱਥੇ ਚੇਂਜਸ ਆਏ, ਯਾਦ ਆਪਾਂ ਕਹਿੰਦੇ ਸੀ ਜੇ ਬੱਚੇ ਨੇ ਜਾਣਾ ਤਾਂ ਉਹ ਕਮਰੇ
ਹਾਂਜੀ।
ਹਾਂਜੀ, ਹਾਂ, ਉੱਥੇ ਸੌਂਦੇ ਸੀ।
'ਚ ਸਵਾਓ,
ਉਹਦੇ ਹੁਣ ਵੀ ਉੱਥੇ ਸੌਂਦੇ ਆ।
ਤੇ ਦੋਨੋਂ ਜਿਹੜਾ ਬੇਟਾ ਬੇਟੀ ਗਏ, ਕਿਹੜੇ ਰੂਮ 'ਚ ਗਏ?
ਹਾਂਜੀ, ਉੱਥੇ ਸੌਂਦੇ ਸੀ। ਹਾਂ ਹਾਂ, ਉਹ
ਨਹੀਂ, ਮਤਲਬ ਕਿਹੜੇ ਕੰਟਰੀ ਗਏ, ਸੌਰੀ?
ਇੱਕ ਕੈਨੇਡਾ ਗਿਆ, ਇੱਕ ਆਸਟ੍ਰੇਲੀਆ ਗਿਆ।
ਉਹ ਕੈਨੇਡਾ ਗਏ। ਹਾਂ।
ਓਕੇ, ਤੇ ਇੱਕ ਬੇਟਾ ਇਹਨਾਂ ਦਾ ਕੈਨੇਡਾ, ਇੱਕ ਬੇਟੀ ਬੇਟੀ ਆਸਟ੍ਰੇਲੀਆ ਔਰ ਬੇਟਾ
ਹਾਂ, ਬੇਟੀ ਕੈਨੇਡਾ, ਆਸਟ੍ਰੇਲੀਆ। ਆਸਟ੍ਰੇਲੀਆ।
ਕੈਨੇਡਾ।
ਬੇਟਾ ਕੈਨੇਡਾ।
ਕੈਨੇਡਾ, ਤੇ ਇੱਕ ਬੇਟਾ ਹਾਲੇ ਜਾਣ ਵਾਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਉਹ
ਹਾਂਜੀ।
ਸੋ ਅੱਜ ਆਇਆ ਤੇ ਸ਼ਾਇਦ ਮਹਾਰਾਜ ਜਲਦੀ ਉਹਨੂੰ ਵੀ ਭੇਜੇ
ਪਲੱਸ ਟੂ ਦੇ ਪੇਪਰ ਦਿੰਦਾ ਪਿਆ ਉਹ।
ਹਾਂਜੀ।
ਜੀ। ਤੇ ਭਾਜੀ ਦਾ ਐਕਚੁਅਲੀ ਕੀ ਹੈ ਕਿ ਜਦੋਂ ਵਾਸਤੂ ਦੇ ਰਿਜ਼ਲਟ ਦੇਖੇ, ਚੀਜ਼ਾਂ ਦੇਖੀਆਂ, ਤੇ ਭਾਜੀ ਦਾ ਆਪਣਾ ਕੰਮ ਵੀ ਐਸੇ ਨਾਲ ਰਿਲੇਟਡ ਹੈ, ਕਿਉਂਕਿ ਇਹ ਲੋਕਾਂ ਦੇ ਘਰ ਵੀ ਦੇਖਦੇ ਰਹਿੰਦੇ ਨੇ, ਐਲੂਮੀਨੀਅਮ ਦਾ ਕੰਮ ਹੈ, ਫਿਟਿੰਗ ਦਾ ਕੰਮ ਹੈ, ਤੇ ਇਹਨਾਂ ਨੂੰ ਆਪ ਐਕਸਪੀਰੀਅੰਸ ਹੋ ਜਾਂਦਾ ਕਿ ਵਾਸਤੂ ਹਿਸਾਬ ਨਾਲ ਜਿਹੜੇ ਘਰ ਬਣੇ ਨੇ ਉੱਥੇ ਕੀ ਪੋਜ਼ਿਟਿਵ ਹੈ, ਤੇ ਜਿਹੜੇ ਕਈ ਵਾਰੀ ਇਗਨੋਰ ਕਰ ਦਿੰਦੇ ਨੇ ਕਿ ਨਹੀਂ ਨਹੀਂ ਕੋਈ ਗੱਲ ਨਹੀਂ, ਇਹ ਕਿਹੜਾ ਸਾਇੰਸ ਹੈਗੀ ਹੈ, ਕੁਝ ਨਹੀਂ।
ਹਾਂਜੀ, ਹਾਂ।
ਪਰ ਮੈਂ ਇੱਕ
ਹਾਂਜੀ। ਨਹੀਂ ਨਹੀਂ, ਸਹੀ ਸੱਚ ਆ, ਸੱਚ ਆ, ਬਹੁਤ ਸੱਚ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੈਂ ਲੋਕਾਂ ਨੂੰ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਕਿ ਇੱਟ ਬਜਰੀ ਸੀਮਟ ਓਨਾ ਹੀ ਲੱਗਣਾ, ਕਿਉਂ ਨਾ ਤੁਸੀਂ ਪ੍ਰੋਪਰ ਵਾਸਤੂ ਨੂੰ ਸਮਝ ਕੇ ਕਰ ਲਓ।
ਹਾਂਜੀ, ਬਿਲਕੁਲ ਬਿਲਕੁਲ, ਹਾਂ।
ਹਾਂਜੀ ਹਾਂਜੀ।
ਬਿਲਕੁਲ ਜੀ।
ਜੋ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਵਿਊਅਰਸ ਨੂੰ, ਜ਼ਰੂਰ ਦੱਸੋ ਜੀ। ਹੂੰ
ਫਿਰ ਅਸੀਂ ਹੌਸਲਾ ਕੀਤਾ, ਅਸੀਂ ਇਹਨਾਂ ਕੋਲ ਗਏ ਅਤੇ ਇਹਨਾਂ ਨੇ ਸਾਡੀ ਸਾਰੀ ਫੈਕਟਰੀ ਠੀਕ ਕੀਤੀ।
ਇਸ ਟਾਈਮ ਸਾਡੇ ਫਰੈਂਡ ਬਣੇ ਹੋਏ ਆ।
ਉੱਥੇ ਸਾਨੂੰ ਯਾਨੀ ਜਿੱਥੇ ਅਸੀਂ ਪੈਸੇ ਲਾ ਕੇ ਆਉਂਦਾ ਸੀ ਮੈਂ ਹਮੇਸ਼ਾ, ਅੱਜ ਅਸੀਂ ਉੱਥੋਂ ਪੰਜਾਹ ਹਜ਼ਾਰ ਰੁਪਇਆ ਰੈਂਟ ਆ ਰਿਹਾ ਸਾਨੂੰ, ਅਸੀਂ ਬਹੁਤ ਸੁਖੀ ਹਾਂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਘਰ ਲਿਆਂਦਾ ਸੀ, ਇਹਨੇ ਸਾਡਾ ਘਰ ਸਾਰਾ ਸਹੀ ਕੀਤਾ। ਇਸ ਟਾਈਮ ਸਾਡਾ ਘਰ ਬਹੁਤ ਵਧੀਆ, ਉਹਦੀ ਵਜ੍ਹਾ ਨਾਲ ਸਾਡੇ ਬੱਚੇ ਵੀ ਸੈਟਲ ਹੋ ਗਏ, ਮੇਰਾ ਵੀ ਠੀਕ ਹੈ, ਮੇਰੀ ਵਾਈਫ ਵੀ ਠੀਕ ਆ, ਅਸੀਂ ਬਹੁਤ ਹੀ ਦਿਲੋਂ ਸ਼ੁਕਰੀਆ ਅਦਾ ਕਰਦੇ ਇਹਨਾਂ ਦਾ, ਬਹੁਤ ਜ਼ਿਆਦਾ। ਹਾਂ, ਅਸੀਂ ਮੂੰਹ ਤਾਂ ਸਾਡੇ ਕੋਲ ਇਹ ਵਰਡ ਹੀ ਨਹੀਂ ਹੈਗੇ ਇਹਨਾਂ ਨੂੰ ਕਹਿ ਸਕੀਏ ਕੁਛ।
ਮੈਂ ਹਮੇਸ਼ਾ ਹੀ ਕਹਿ
ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਚਲੋ, ਕਰਨ ਵਾਲਾ ਪਰਮਾਤਮਾ ਹੈ।
ਮੈਂ ਝੂਠ ਨਹੀਂ ਬੋਲਦੀ ਸੀ, ਜਿਹੜੀ ਕੋਈ ਕਹੇਗਾ ਸ਼ਾਇਦ ਨਕਲੀ ਵੀਡੀਓ ਬਣਾਉਂਦੇ, ਮੈਂ ਝੂਠ ਨਹੀਂ ਬੋਲਦੀ ਸੀ।
ਹਾਂ, ਵੀ ਕਿਸੇ ਨੂੰ ਲੱਗੇ ਹਾਂ।
ਅਸੀਂ ਸੱਚ ਬੋਲਦੇ ਹਾਂ ਕਿ ਵਾਹਿਗੁਰੂ ਦਾ ਕਸਮ ਖਾ ਕੇ ਕਹਿੰਦੇ ਹਾਂ ਕਿ ਅਸੀਂ ਬਹੁਤ ਸੁਖੀ ਹਾਂ।
ਹਾਂ, ਉਹ ਅਸੀਂ ਪਿੰਡ 'ਚ ਰਹਿਣ ਵਾਲੇ ਬੰਦੇ ਆ, ਸਾਨੂੰ ਇਸ ਬਾਰੇ ਪਤਾ ਵੀ ਕੁਛ ਨਹੀਂ ਸੀ, ਇੱਕ ਚੀਜ਼ ਵੀ ਨਹੀਂ ਪਤਾ ਸੀ ਸਾਨੂੰ ਜਿਸ ਦਿਨ ਅੱਜ ਇਹਨਾਂ ਨੂੰ ਮਿਲੇ।
ਹਾਂ, ਮੈਂ ਭਾਜੀ ਮੈਂ ਪਰਮਾਤਮਾ ਨੂੰ ਨਹੀਂ ਸੀ ਮੰਨਦੀ। ਇਸ ਟਾਈਮ ਮੈਂ ਸੁਖਮਨੀ ਸਾਹਿਬ ਦਾ ਪਾਠ ਪੂਰਾ ਕਰਦੀ ਹਾਂ।
ਹਾਂ, ਸਵੇਰੇ ਉੱਠ ਕੇ।
ਮੈਂ ਮੰਨਦੀ ਨਹੀਂ ਸੀ, ਮੈਂ ਸੱਚੀ ਦੱਸਾਂ, ਮੈਂ ਮੰਨਦੀ ਨਹੀਂ ਸੀ ਜਦ ਤੱਕ
ਹਾਂ ਹਾਂ
ਬੰਦੇ ਨੂੰ ਬੰਦੇ ਨੂੰ ਦੁੱਖ ਹੀ ਇੰਨਾ ਆ ਜਾਂਦਾ ਕਿ ਕਈ ਵਾਰੀ, ਮੈਂ ਮੈਂ ਹਮੇਸ਼ਾ ਕਹਿੰਦਾ, ਚਾਹੇ ਮਤਲਬ ਮਾਤਾ ਰਾਣੀ ਹੈ, ਚਾਹੇ ਵਾਹਿਗੁਰੂ ਹੈ, ਸਭ
ਤੁਸੀਂ ਕੀਤਾ। ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਤੋਂ ਉੱਪਰ ਉਹ ਹੈ, ਵਾਸਤੂ ਜੋਤਿਸ਼
ਹਾਂਜੀ
ਹਾਂ
ਵੀ ਉਹਦੇ ਤੋਂ ਬਾਅਦ ਹੈ।
ਹਾਂਜੀ
ਮੈਂ ਮਤਲਬ ਬਹਾਨਾ ਬਣਦਾ ਵਾਂ ਕਿ ਪ੍ਰਭੂ ਮੇਰੀ ਡਿਊਟੀ ਲਾਂਦਾ, ਵਾਹਿਗੁਰੂ ਮੇਰੀ ਡਿਊਟੀ ਲਾਂਦਾ, ਤੇ ਅਸੀਂ ਤੁਹਾਨੂੰ ਆ ਕੇ ਗਾਈਡ ਕਰਦੇ ਹਾਂ। ਔਰ ਸਭ ਤੋਂ ਚੰਗੀ ਗੱਲ ਮੈਨੂੰ ਪਤਾ ਕੀ ਲੱਗਦੀ ਹੈ? ਅਸੀਂ ਹਜ਼ਾਰਾਂ ਲੋਕਾਂ ਦਾ ਵਾਸਤੂ ਕਰਦੇ ਹਾਂ, ਲੋਕਾਂ ਨੂੰ ਰਿਜ਼ਲਟ ਦਿੰਦੇ ਹਾਂ।
ਹਾਂਜੀ ਹਾਂਜੀ।
ਹਾਂਜੀ
ਜਿਹੜਾ ਬੰਦਾ ਆਪ ਆ ਕੇ ਸੱਚ ਦੱਸਦਾ ਨਾ
ਹਾਂਜੀ
ਸੱਚ ਦੱਸਿਆ। ਹਾਂਜੀ ਹਾਂਜੀ।
ਕਿ ਮੈਨੂੰ ਅੱਜ ਮੈਨੂੰ ਆਰਾਮ ਆਇਆ।
ਹਾਂ ਹਾਂਜੀ
ਅੱਛਾ, ਹੁੰਦਾ ਕੀ ਹੈ? ਸਿਹਤ ਪਰਫੈਕਟ, ਪੈਸੇ ਫਸਟ ਕਲਾਸ, ਬੱਚੇ ਸੈਟਲ, ਜ਼ਿੰਦਗੀ 'ਚ
ਹਾਂਜੀ ਹਾਂ
ਸਭ ਤੋਂ ਵੱਡੀ
ਹੋਰ ਹੈ ਕੀ?
ਹਾਂਜੀ ਬਹੁਤ ਵਧੀਆ ਜੀ।
ਜਦ ਸਭ ਤੋਂ ਵੱਡੀ ਸਿਹਤ ਆ ਭਾਜੀ।
ਹਾਂ, ਹਾਂਜੀ ਹਾਂਜੀ।
ਦੱਸਣਾ ਚਾਹ
ਦੇਖੋ, ਹੁਣ ਤਾਂ ਨਾ ਜੀ ਅਸੀਂ ਇਹ ਕਹਿੰਦੇ ਵੀ ਮੈਂ ਆਪ ਇਹ ਗੱਲ ਜੇ ਕਿਸੇ ਨੂੰ ਸਾਡੇ ਰਿਸ਼ਤੇਦਾਰਾਂ ਵਿੱਚ ਲੋਕ ਨਹੀਂ ਮੰਨਦੇ ਹੈਗੇ, ਹੁਣ ਸਾਡੇ ਰਿਸ਼ਤੇਦਾਰਾਂ ਦੇ ਹੀ ਇਹਨਾਂ ਨੇ ਜਾਣਾ ਉੱਥੇ, ਇਹਨਾਂ ਨੇ ਵਾਸਤੂ ਸਹੀ ਕਰਨਾ ਘਰ ਸਾਡਾ।
ਇਹ ਮਜ਼ੇਦਾਰ ਇਹ ਹੁੰਦਾ ਨਾ, ਇੱਕ ਰਿਸ਼ਤੇਦਾਰ ਤੇ ਚੱਲ ਜਾਓ, ਉਹਨੂੰ ਰਿਜ਼ਲਟ ਦੇ ਦਿਓ, ਉਹ
ਹਾਂਜੀ ਹਾਂ ਹਾਂ ਹਾਂਜੀ
ਅਸੀਂ ਸਾਰਿਆਂ ਨੂੰ ਆਹੀ ਕਹਿੰਦੇ
ਸੋਚਦਾ ਰਹਿੰਦਾ ਕਿ ਯਾਰ ਇਹਦੇ ਹਾਲਾਤ ਕਿਉਂ ਇਦਾਂ ਬਦਲ ਗਏ।
ਹਾਂ, ਬਸ
ਭਾਜੀ, ਸੱਚੀ ਲੋਕੀ ਹੈਰਾਨ ਹੁੰਦੇ ਆ ਕਿ ਜਨਾ ਮੇਰੇ ਵੱਲੋਂ ਵੀ ਇਹ ਮਰਨ ਵਾਲੀ ਸੀ। ਲੋਕੀ ਇੱਥੋਂ ਤੱਕ ਕਹਿੰਦੇ ਤੇਰੀ ਫੋਟੋ ਟੰਗੀ ਹੋਣੀ ਸੀ, ਪਰ ਤੂੰ ਬਚਣਾ ਨਹੀਂ ਹੈਗਾ, ਠੀਕ ਨਹੀਂ ਹੋਣਾ।
ਇਹ ਠੀਕ ਹਾਂ,
ਤੇ
ਸ਼ੁਕਰ ਹੈ ਮਾਲਕ।
ਸ਼ੁਕਰ ਹੈ।
ਪਰਮਾਤਮਾ ਦੀ ਦਇਆ ਨਾਲ ਮੈਂ ਅੱਜ ਬਿਲਕੁਲ ਠੀਕ ਹਾਂ। ਰਸੋਈ ਇਹਨਾਂ ਸਿਰਫ ਇੱਕ ਰਸੋਈ ਚੇਂਜ ਕਰਨ ਕਰਕੇ,
ਸੋ
ਹਾਂ ਹਾਂ
ਰਸੋਈ ਚੇਂਜ ਕਰਕੇ।
ਸੋ ਇਹਨਾਂ ਦੀ ਆਪਾਂ ਰਸੋਈ ਔਰ ਇਹਨਾਂ ਦਾ ਜਿਹੜਾ ਘਰ ਦਾ ਬਾਹਰ ਦਾ ਸੀਗਾ, ਕੁਝ
ਹਾਂਜੀ ਹਾਂਜੀ
ਬਾਥਰੂਮ
ਫਾਲਤੂ ਦੀ ਜਗ੍ਹਾ ਸੀਗੀ, ਜਿਹੜੀ ਅਸੀਂ ਇਹਨਾਂ ਨੂੰ ਗੱਲ ਕਹੀ ਸੀ ਕਿ ਇਹਦਾ ਕੋਈ ਹੱਲ ਨਹੀਂ ਹੋਣਾ, ਇਹਨੂੰ ਸਾਨੂੰ ਕੱਟ ਕੇ ਇਹਦੇ ਚੋਂ ਅਲੱਗ
ਹਾਂਜੀ ਹਾਂਜੀ
ਵੀ ਕੱਟੀ, ਅਸੀਂ ਕੱਟੀ।
ਕਰਨਾ ਪੈਣਾ।
ਹੂੰ।
ਤੇ ਜੋ ਅਸੀਂ ਕਿਹਾ, ਇਹਨਾਂ ਨੇ ਵੀ ਪੂਰੀ ਸ਼ਰਧਾ ਨਾਲ ਅਪਣਾਇਆ। ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਆਰਥਿਕ, ਮਾਨਸਿਕ, ਸਰੀਰਕ ਸੁੱਖ ਲੈਣ ਲਈ ਵਾਸਤੂ ਨੂੰ ਅਪਣਾਓ। ਔਰ ਜਦੋਂ ਤੁਸੀਂ ਵੀ ਆਪਣਾ ਘਰ ਬਣਾਓ, ਆਸ਼ਰਮ ਬਣਾਓ, ਹੋਟਲ ਬਣਾਓ, ਫੈਕਟਰੀ ਬਣਾਓ, ਕੁਝ ਵੀ ਬਣਾਓ, ਤੁਸੀਂ ਸਾਨੂੰ ਕੰਸਲਟ ਕਰੋ। ਅਸੀਂ ਤੁਹਾਨੂੰ ਦਿਲੋਂ ਜਿਹੜਾ ਸਾਡਾ ਪੱਚੀ ਸਾਲ ਦਾ ਔਰ ਮੇਰੇ ਫਾਦਰ ਦਾ ਪੰਜਾਹ ਸਾਲ ਦਾ ਐਕਸਪੀਰੀਅੰਸ ਹੈ, ਉਹਦੀ ਨਾਲ ਤੁਹਾਨੂੰ ਗਾਈਡ ਕਰਾਂਗੇ। ਔਰ ਸਾਡਾ ਨੰਬਰ ਹੈਗਾ ਜੀ ਨੌਂ ਅੱਠ ਇੱਕ ਪੰਜ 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 ਦੋ ਦੋ ਨੌਂ ਨੌਂ ਔਰ ਸਾਡੀ ਵੈਬਸਾਈਟ ਹੈ ਜੀ W W W dot ravish abrol dot com। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।